ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਰਾਮਦਾਸ ਜੀ ਠੀਕ ਠਾਕ ਹੀ ਰੱਖਣ ਤੇ ਮੈਂ ਵੀ ਠੀਕ ਹਾਂ। ਤੇ ਬਾਕੀ ਉਹ ਆਂਟੀ ਕਹਿੰਦੇ ਨਾ ਅਫਵਾਹ, ਉਹ ਵੀ ਕਹਿੰਦੇ ਵੀ ਨਾ ਅਫਵਾਹ ਜੀ ਫੈਲੀ ਵੀ ਆ ਵੀ ਅੱਗ ਲੱਗਣ ਦੀ, ਤੇ ਉਹ ਅਫਵਾਹ ਨਹੀਂ ਆਂਟੀ, ਉਹ ਮੋਗੇ ਜ਼ਿਲ੍ਹੇ, ਸੌਰੀ, ਦੂਜਾ ਨਾ ਫਿਰੋਜ਼ਪੁਰ ਜ਼ਿਲ੍ਹਾ ਹੈ, ਤੇ ਫਿਰੋਜ਼ਪੁਰ ਜ਼ਿਲ੍ਹੇ 'ਚ 3000 ਕਿੱਲਾ, ਮੈਂ ਖਬਰ ਵੇਖੀ ਸੀਗੀ ਨਾ, ਤਾਂ ਹੀ ਗੱਲ ਕੀਤੀ ਸੀ, 3000 ਕਿੱਲਾ ਮੱਚਿਆ ਉਹ। ਤੇ ਮਹਾਰਾਜ ਇਹ ਜਿਹੀਆਂ ਚੀਜ਼ਾਂ ਤੋਂ ਤਾਂ ਬਚਾਈ ਰੱਖੇ ਕੁਦਰਤੀ ਆਫਤਾਂ ਤੋਂ। ਬਾਕੀ ਜੋ ਉਹਨੂੰ ਚੰਗਾ ਲੱਗਦਾ ਕਰ ਦਿੰਦਾ ਗਾ ਨਾ, ਆਪਣਾ ਕਿਹੜਾ ਇਨਸਾਨਾਂ ਦਾ ਜ਼ੋਰ ਚੱਲਦਾ ਉਹਦੇ ਤੇ, ਬੰਦੇ ਤੇ ਤਾਂ ਆਪਾਂ ਜ਼ੋਰ ਚਲਾ ਲਾਂਗੇ ਤੇ ਉਹਦੇ ਤੇ ਨਹੀਂ ਨਾ ਜ਼ੋਰ ਚੱਲਦਾ। ਜਾ ਰਹੇ ਹਾਂ ਬਾਜ਼ਾਰ ਜਪਨੂਰ ਦੀ ਮੰਮਾ ਵਾਸਤੇ ਸਪਰਿੰਗ ਰੋਲ ਲੈਣ, ਹਨਾ ਜਪਨੂਰ? ਹਨਾ? ਹੈਂ? ਮੰਮਾ ਵਾਸਤੇ ਸਪਰਿੰਗ ਰੋਲ ਲੈਣ ਚੱਲੇ ਨਾ, ਹਨਾ? ਉਹ ਗੱਲ ਆ, ਲੁੱਚੀ ਘੁੱਗੀ ਕਾਂ ਬਦਨਾਮ, ਮੈਨੂੰ ਕੱਲ੍ਹ ਐਵੇਂ ਬਦਨਾਮ ਕਰੀ ਜਾਂਦੀ ਸੀਗੀ ਵੀ ਇਹ ਵੀ ਖਾਣਗੇ। ਲੈ ਕੇ ਆਏ ਤਾਂ ਮੇਰੇ ਵਾਸਤੇ ਵੀ ਆਈ ਸੀਗੀ, ਪਰ ਮੈਂ ਖਾਂਦਾ ਨਹੀਂ ਗਾ। ਤੇ ਫਿਰ ਉਹ ਮੁੰਡਾ ਗੁਆਂਢੀਆਂ ਦਾ, ਫਿਰ ਉਹਨੂੰ ਖਵਾਏ ਮੇਰੇ ਹਿੱਸੇ ਦੇ, ਕਿਉਂਕਿ ਜਿਹੜੀ ਚੀਜ਼ ਨਾਲ ਸਿਹਤ ਖਰਾਬ ਹੋਣੀ ਆ, ਉਹਦਾ ਖਾਣ ਦਾ ਫਾਇਦਾ ਵੀ ਕੀ ਆ, ਹਨਾ? ਉਦੋਂ ਤਾਂ ਮੈਂ ਇੱਕ ਅੱਧੀ ਰੋਟੀ ਵੱਧ ਖਾ ਲੈਂਦਾ ਹੁੰਦਾ। ਤੇ ਇਹ ਹੈਲੋ।
ਜਿਵੇਂ ਉਹਦਾ ਗੀਤ ਨਹੀਂ ਗਾ ਉਹਦਾ।
ਜੱਪੂ, ਤੂੰ ਖਾਣੇ ਆ ਸਪਰਿੰਗ ਰੋਲ? ਹੈ ਨੂਰ?
ਮੇਰੇ ਵੀਡੀਓ ਬੰਦ ਕਰੋ ਪਹਿਲੇ ਉਹ। ਹੈਂ? ਟੀਵੀ ਬੰਦ, ਆਵਾਜ਼ ਬੰਦ ਕਰੋ।
ਨੂਰ।
ਜਪਨੂਰ।
ਕੀ ਕਰਦਾ ਫਿਰਦਾ ਪੁੱਤ?
ਸੈਂਟ ਫੜਿਆ ਹੋਇਆ। ਇਹ ਨਾ ਇਹੋ ਜਿਹੀਆਂ ਚੀਜ਼ਾਂ ਫੜਾਇਆ ਕਰੋ, ਕਦੀ ਕੁਝ ਫੜ ਲੈਂਦੀ।
ਇਹ ਆਪ ਹੀ ਚੱਕ ਲੈਂਦੀ ਹੈ ਯਾਰ, ਮੇਰੇ ਕਾਰਨਰ ਚੋਂ ਇੱਥੋਂ ਕਿਤੇ ਕੁਛ ਚੱਕ ਲੈ ਜਾਂਦੀ, ਕਿਤੇ ਐਨਕਾਂ ਚੱਕ ਲੈਂਦੀ, ਅੱਗੇ ਐਨਕਾਂ ਇਹਨੇ ਤੋੜਤੀਆਂ ਮੇਰੇ।
ਦੇਖੋ, ਦੇਖੋ, ਦੇਖਦੀ ਪਈ। ਕੱਲ ਨਾ ਇੱਕ ਨਾ ਮੈਸੇਜ ਆਇਆ ਸੀ ਹਨਾ, ਜਪਨੂਰ ਸ਼ਾਰਟ ਦੇ ਵਿੱਚ ਐਵੇਂ ਐਵੇਂ ਅੱਖਾਂ ਕਰਦੀ ਹੈ ਨਾ, ਜਿਵੇਂ ਉਹ ਚੜਾਉਂਦੀ ਹੈ।
ਜੱਪੂ, ਇਹ ਨਾ ਕਰਿਆ ਕਰ ਕੰਮ ਯਾਰ।
ਕਹਿੰਦੇ ਇਹਨੂੰ ਨਾ ਆਦਤ ਨਾ ਸਿਖਾਓ, ਬੱਚਾ ਵੱਡਾ ਹੋ ਕੇ ਫਿਰ ਪਤਾ ਨਹੀਂ ਕਿੱਥੋਂ ਸਿੱਖੀ।
ਆਪਾਂ ਕਿਹੜਾ ਸਿਖਾਇਆ ਇਹਨੂੰ? ਇਹ ਆਪ ਹੀ ਕਰਦੀ ਆ।
ਆਪ ਹੀ ਸਿੱਖੀ ਹੈ।
ਭੈਣੇ, ਅਸੀਂ ਕਿਸੇ ਨੂੰ ਨਹੀਂ ਇਹਨੂੰ ਸਿਖਾਉਂਦੇ ਉਹ ਜੀ ਆਦਤ ਇਹ ਆਪ ਹੀ ਕਰਦੀ ਹੈ, ਇਹ ਸ਼ੁਰੂ ਤੋਂ ਹੀ ਇਹਨੂੰ ਆਦਤ ਆ।
ਇਹਨੂੰ ਤਾਂ ਵਾਹਿਗੁਰੂ ਤੋਂ ਸਿਵਾ ਹੋਰ ਕੁਝ ਨਹੀਂ।
ਪਰ ਐ ਹਰ ਵਕਤ ਵੀ ਨਹੀਂ ਕਰਦੀ, ਵੀ ਕਈ ਵਾਰ ਨਾ ਜਦੋਂ ਕੋਈ ਗੱਲ ਕਹੀਏ ਇਹਨੂੰ ਤੇ ਫੇਰ ਇਹ ਅੱਖਾਂ ਚੱਕ ਚੱਕ ਕੇ ਕਹੂਗੀ ਵੀ ਕੀ ਕਹਿੰਦੇ ਆ ਤੁਸੀਂ ਮੈਨੂੰ। ਤੇ
ਹਾਂ।
ਰੱਖ ਵੇ।
ਨੂਰੇ, ਇੱਧਰ ਨਹੀਂ ਆਉਣਾ ਪੁੱਤ, ਤੁਸੀਂ ਨਾ ਬਹੁਤ ਸ਼ਰਾਰਤੀ ਬੰਦੇ ਆ।
ਇਹ ਕਈ ਐਵੇਂ ਬਹਿੰਦੇ ਆ ਹਨਾ ਮੋਟੇ?
ਹੂੰ।
ਹਨਾ, ਕਈ ਐਵੇਂ ਕਰਕੇ ਬਹਿੰਦੇ ਨੇ ਲੱਤਾਂ ਮੋੜ ਕੇ ਹੀ, ਹਨਾ? ਮੇਰੇ ਤੋਂ ਨਹੀਂ ਬੈਠਾ ਜਾਂਦਾ ਐਵੇਂ ਲੱਤ ਮੋੜ ਕੇ।
ਤੇਰੀਆਂ ਲੱਤਾਂ ਛੋਟੀਆਂ ਨਾ।
ਛੋਟੀਆਂ ਮੈਂ ਉਹ ਹੈ ਨਾ ਰਿੰਕੀ ਸਾਡੀ, ਉਹਨੇ ਬਹਿਣਾ ਹੀ ਲੱਤਾਂ ਮੋੜ ਕੇ। ਉਹ ਤੇ ਚੌਂਕੜੀ ਤੇ ਵੱਜ ਹੀ ਨਹੀਂ ਸਕਦੀ, ਉਹਦੀ ਆਦਤ ਹੀ ਹਰ ਪਾਸੇ ਜਿੱਥੇ ਵੀ ਜਾਣਾ ਉਹਨੇ ਲੱਤਾਂ ਮੋੜ ਕੇ ਹੀ ਬਹਿਣਾ, ਐਵੇਂ ਕਰਕੇ ਨੀਚੇ ਨੂੰ। ਜਿਵੇਂ ਲੱਤਾਂ ਆਪਾਂ ਨੀਚੇ ਨੂੰ ਕਰ ਲੈਂਦੇ ਆ, ਜਿਵੇਂ ਤੁਸੀਂ ਨਹੀਂ ਕਈ ਵਾਰੀ ਬਹਿੰਦੇ ਹਨਾ ਆਪਣੀਆਂ ਲੱਤਾਂ ਨੀਚੇ।
ਗੱਲ ਉੱਥੇ ਆ, ਅੱਜ ਮੈਂ ਜਪਨੂਰ ਨੂੰ ਲੈ ਕੇ ਤਾਏ ਕੇ ਘਰੇ ਉੱਠ ਗਿਆ।
ਹਾਂ।
ਤੇ ਸਬਜ਼ੀ, ਕਿਉਂਕਿ ਮੈਨੂੰ ਪਤਾ ਸੀਗਾ ਰਮਨ ਨੂੰ ਸਬਜ਼ੀ ਬਣਾਉਣ ਨਹੀਂ ਦੇਣੀ ਉਹਨੇ, ਇਸ ਕਰਕੇ ਰਮਨ ਦੀ ਵੀਡੀਓ ਸਬਜ਼ੀ ਬਣਾਉਂਦੀ ਦੀ ਬਣੀ।
ਤੇ ਮੈਂ ਅੱਜ ਆਹੀ ਸੋਚ ਰਹੀ ਸੀ, ਮੈਂ ਕਿਹਾ ਮੇਰੀ ਵੀ ਕਦੀ ਵੀਡੀਓ ਬਣਾ ਲਿਆ ਕਰੋ ਕਦੀ, ਤਾਂ ਕਿ ਮਤਲਬ ਕਿ ਇਹ ਗੱਲਾਂ ਬਾਤਾਂ ਹੋ ਜਾਂਦੀਆਂ। ਹਰ ਵਾਰੀ ਮੈਂ ਹੀ ਜਦੋਂ ਵੀਡੀਓ ਬਣਾਉਣੀ ਹੁੰਦੀ ਹੈ, ਮੈਂ ਹੀ ਗੱਲ ਸ਼ੁਰੂ ਕਰਦੀ ਹਾਂ। ਤੇ ਇਹ ਕਈ ਵਾਰੀ ਇਹ ਹੁੰਦਾ ਤੁਸੀਂ ਗੱਲ ਸ਼ੁਰੂ ਕਰੋ ਤੇ ਜ਼ਿਆਦਾ ਜ਼ਿਆਦਾ ਵਧੀਆ ਲੱਗਦਾ। ਤੇ ਮੈਂ ਨਾ ਸੱਚੀ ਆਖਾਂ ਤੇ ਕਲੋਜ਼ ਕਰਕੇ, ਸੱਚੀ ਆਖਾਂ ਇੱਕ ਕਲੋਜ਼ ਕਰਕੇ, ਤੇ ਅੱਜ ਨਾ ਮੇਰਾ ਮੂਡ ਨਹੀਂ ਹੈ ਵੀਡੀਓ ਬਣਾਉਣ ਦਾ ਬਿਲਕੁਲ ਵੀ।
ਹੂੰ ਹੂੰ ਕਿਉਂ?
ਜੀ ਜਿਹਾ ਨਹੀਂ ਕਰਦਾ, ਮੇਰਾ ਜੀ ਨਹੀਂ ਕਰਦਾ ਵਲੌਗ ਬਣਾਉਣ ਦਾ।
ਕਿਉਂ? ਕਾਹਤੋਂ?
ਟੈਨਾ ਮੂਡ ਜਿਹਾ ਨਹੀਂ, ਕਈ ਵਾਰੀ ਜਿਵੇਂ ਨਾ ਆਪਣੇ ਆਪ ਹੀ ਜੀ ਸਰੀਰ ਇਜਾਜ਼ਤ ਨਹੀਂ ਦਿੰਦਾ ਬੋਲਣ ਦਾ, ਮੇਰੇ ਚੁੱਪ ਰਹਿਣ ਦਾ ਜੀ ਕਰਦਾ, ਮੈਂ ਕਿਹਾ ਸਿਰ ਖਪਾਈ ਲੱਗਦੀ ਆ।
ਹੈਂ?
ਸਿਰ ਖਪਾਈ ਲੱਗਦੀ ਆ।
ਕਾਹਦੀ ਸਿਰ ਖਪਾਈ ਆ? ਬੋਲਣ ਦੀ?
ਬੋਲਣ ਦੀ ਨਹੀਂ ਗੱਲ, ਪਤਾ ਕੀ ਦਿਮਾਗ ਵਲੌਗ ਚ ਰੋਜ਼ ਬਣਨ ਨੂੰ ਬਣ ਜੇ ਹਨਾ, ਬਣਦਾ ਵੀ ਹੈ। ਤੇ ਮਤਲਬ ਕਿ ਕਿਤੇ ਤਾਂ ਤੁਸੀਂ ਦੇਖਦੇ ਹੋ ਕਿ ਆਪਾਂ ਜਾਂ ਤੇ ਕਿਸੇ ਦੀ ਗੱਲ ਕਰਦੇ ਆ ਹਨਾ, ਜਾਂ ਕਮੈਂਟ ਬਾਰੇ ਜਾਂ ਉਵੇਂ ਆ, ਚਲੋ ਉਵੇਂ ਵੀ ਗੱਲਾਂ ਹੁੰਦੀਆਂ, ਪਰ ਸਭ ਤੋਂ ਵੱਡੀ ਟੈਨਸ਼ਨ ਸਾਨੂੰ ਇਹ ਹੋ ਜਾਂਦੀ ਹੈ ਕਿ ਅਸੀਂ ਟਾਈਟਲ, ਕਿਉਂਕਿ ਨਾ ਅੱਜ ਕੱਲ੍ਹ ਵੀਡੀਓ ਹੋਰਾਂ ਦੀ ਐਵੇਂ ਬਣੀ ਜਾਂਦੀ ਹੈ, ਟਾਈਟਲ ਕੁਝ ਹੁੰਦਾ ਤੇ ਵੀਡੀਓ 'ਚ ਕੁਝ ਹੋਰ ਹੁੰਦਾ। ਮੈਂ ਇਹ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਸਾਡੇ ਉੱਤੇ ਇਹ ਚੀਜ਼ ਦਾ ਚੱਕਿਆ ਜਾਵੇ ਹਨਾ, ਗੱਲ ਆ ਜੇ ਸਾਡੇ ਤੇ, ਮਤਲਬ ਮੈਂ ਉਹ ਚੀਜ਼ ਨਹੀਂ ਆਂਦੀ ਕਿ ਮਤਲਬ ਜੇ ਅਗਰ ਸਹੀ ਵਲੋਗ ਪਾ ਰਹੇ ਆ ਤਾਂ ਅਸੀਂ ਸਹੀ ਵਲੋਗ ਹੀ ਪਾਣੇ ਆ। ਤੇ ਜੋ ਸਾਡੇ ਕੋਲ ਕੋਈ ਕੰਮ ਕਰਨ ਦਾ ਤਰੀਕਾ ਨਹੀਂ ਹੈ, ਕੋਈ ਕੁਝ ਨਹੀਂ ਹੈ ਹਨਾ, ਜਿੰਨਾ ਕੁ ਸਾਨੂੰ ਚਲੋ ਰੱਬ ਵੱਲੋਂ ਦਿਮਾਗ ਹੈਗਾ, ਅਸੀਂ ਉਵੇਂ ਵੀਡੀਓ ਬਣਾ ਲੈਂਦੇ ਹਾਂ ਹਨਾ। ਤੇ ਚੱਲ ਅਸੀਂ ਗੱਲ ਦੇ ਉੱਤੇ ਹੀ ਚਾਹੇ ਆਪਾਂ ਟਾਈਟਲ ਰੱਖ ਲੈਂਦੇ ਹਾਂ, ਉਹ ਚੀਜ਼ ਕਰਕੇ ਮੇਰਾ ਫਿਰ ਕਈ ਵਾਰੀ ਇਹ ਹੁੰਦਾ ਮਨ ਕਿ ਕੋਈ ਬੋਰ ਨਾ ਹੋ ਜੇ ਇਸ ਚੀਜ਼ ਚੋਂ ਆ ਕੇ ਕਿ ਹਨਾ ਵੀਡੀਓ ਅਸੀਂ ਨਹੀਂ ਵੇਖਣੀ ਆ, ਕੁਝ ਨਹੀਂ। ਹਾਲੇ ਤੱਕ ਤੁਸੀਂ ਸਾਰੇ ਸਾਥ ਦੇ ਰਹੇ।
ਨਹੀਂ, ਜੇ ਝੂਠ ਤੋਂ ਬੰਦਾ ਬੋਰ ਹੁੰਦਾ ਗਾ, ਕਿਉਂਕਿ ਵਿੱਚ ਕੁਛ ਹੋਰ ਹੁੰਦਾ, ਉੱਤੇ ਕੁਛ ਹੋਰ ਹੁੰਦਾ ਗਾ। ਠੀਕ ਹੈ, ਜਿਹੜਾ ਸੱਚ ਆ, ਸੱਚ ਹਮੇਸ਼ਾ।
ਤੇ ਜਿਹੜਾ ਅਮਰੀਕਾ ਪ੍ਰਧਾਨ ਉੱਥੇ YouTube ਜੀ ਬੈਠੇ ਹੋਏ ਆ, ਉਹ ਵੇਖਦੇ ਹੀ ਉਹੀ ਉਹ ਚੀਜ਼ ਹੈ, ਝੂਠ ਨੂੰ ਹੀ ਦਿੰਦੇ ਆ।
ਇੱਕ ਨਾ ਇੱਕ ਦਿਨ।
ਤਾਂ ਕਰਕੇ ਮੈਂ ਬੂਹਾ ਬੰਦ ਕਰਾਂ, ਜਪਨੂਰ ਬਾਹਰ ਚਲੀ ਗਈ। ਆਏ।
ਸਾਰਾ ਗਾਹ ਪਾਤਾ ਕੁੜੀ ਨੇ 2
ਕੀ ਦਾ?
ਵੇਖੀ ਕੀ ਕੀਤਾ ਇਹਨੇ।
ਕੀ ਕੀਤਾ?
ਜੱਪੂ, ਆ ਕੀ ਕੀਤਾ ਈ? ਖੀਰੇ ਨਹੀਂ ਖਿਲਾਰੇ, ਸਾਰੀ ਟੋਕਰੀ 'ਚ ਗੰਦ ਸੀ, ਉਹ ਸਾਰਾ ਖਿਲਾਰਤਾ।
ਉੱਤੇ ਕਾ ਖਿਲਾਰ ਦਿੰਦੇ ਨੇ, ਡਸਟਬਿਨ ਚ ਪਾਇਆ।
ਡਸਟਬਿਨ ਭਰਿਆ ਪਿਆ ਤਾਂ ਕਰ। ਮੋਟੇ, ਕੱਲ ਕੂੜਾ ਸੱਟ ਕੇ ਆਣਾ ਬਈ। ਹਾਂ, ਮੈਂ ਤੁਹਾਨੂੰ ਅੱਜ ਹੀ ਕਿਹਾ ਸੀ ਕਿ ਸੱਟ ਕੇ ਆਓ।
ਕੱਲ ਨੂੰ ਨਾਲੇ ਤਾਂ ਪਾਣੀ ਲਿਆਵਾਂਗੇ।
ਹਾਂ।
ਨਾਲੇ ਸੱਟ ਆਵਾਂਗੇ। ਸੁਬਾਹ ਚੱਲ ਗਏ।
ਸੁਬਾਹ ਸੁਬਾਹ ਨਹੀਂ ਨਿਕਲਿਆ ਜਾਂਦਾ ਬਈ। ਸਵੇਰੇ ਤੇ ਮੈਨੂੰ ਇੰਜ ਲੱਗਦੀ ਮੌਤ ਨਜ਼ਰ ਆ ਜਾਂਦੀ।
ਪਾਣੀ ਤਾਂ ਹੈਗਾ ਵੀ ਉਹ ਸ਼ਾਮ ਤੱਕ ਜਾ ਜੂਗਾ ਆਪਣਾ।
ਸਵੇਰ ਦੀ ਤੇ ਸ਼ਕਲ ਬਾਹਰ ਐਡਾ ਜੀ ਕਰਦਾ, ਸਾਡੀ ਤੇ ਸ਼ਾਮ ਹੀ 4 ਵਜੇ ਸ਼ੁਰੂ ਹੋ ਜਾਂਦੀ ਹੈ ਤੇ ਉੱਥੋਂ ਦੀ, ਪਰ ਮੇਰਾ ਜੀ ਨਹੀਂ ਕਰਦਾ ਬਿਲਕੁਲ ਵੀ ਦਿਨੇ ਬਾਹਰ ਨਿਕਲਣ ਦਾ।
ਸਤਿ ਸ਼੍ਰੀ ਅਕਾਲ ਜੀ।
ਲੈ। ਕਰਦੇ, ਕਰਦੇ ਪਾਪਾ ਨੂੰ।
ਜੱਪੂ।
ਕਰਦੇ, ਕਰੀ ਜਰਾ।
ਜੱਪੂ।
ਲੈ, ਲੈ, ਲੈ। ਗੁੱਸਾ ਹੁਣੇ ਤੋਂ ਹੀ? ਗੁੱਸਾ ਨਹੀਂ ਸਿੱਖਣਾ ਅਸੀਂ। ਓਕੇ? ਹਾਂ। ਅੱਛਾ, ਮਾਹੂ ਲਾ ਜਾ ਗਿਆ। ਚਾਤੀ। ਦਾਲ ਖਾ ਲੈ। ਐਵੇਂ ਕਰ ਲੈ, ਐ ਕਰ ਲੈ, ਐ। ਚੱਟ ਲੈ।
ਭਲਾ ਕਿੱਡੀਆਂ ਕਿੱਡੀਆਂ ਪਾਈ ਫਿਰਦੀ ਛੇਮੋ। ਮੇਰੀ ਲਾਡੋ। ਜੱਪੂ ਓਏ, ਆ ਬਾਲਟੀ ਲੈ ਕੇ ਜਾ ਬਾਹਰ। ਆ ਰੱਖ ਕੇ ਆ ਪੁੱਤ।
ਚੀਕ।
ਨੂਰੇ, ਬਾਲਟੀ ਲੈ ਕੇ ਜਾ। ਬਾਲਟੀ ਲੈ ਜਾ ਪੁੱਤ। ਇੰਨੀ ਮੇਰੀ ਗੁਗੜੀ ਬੁਗੜੀ।
ਕਿ ਨਹੀਂ? ਕਿ ਕੱਟਾ, ਪਾਪਾ ਨੂੰ ਕਹਦੇ ਕੱਟਾ ਹੈ ਬਸ।
ਕੱਟਾ, ਕੱਟਾ ਤਾਂ ਮੱਝ ਦਾ ਹੁੰਦਾ, ਤੂੰ ਕੱਟੀ ਕਹਿ ਸਕਦਾ ਆ। ਵੇਖ।
ਕਿ ਮੈਂ ਆਪਾਂ ਨਹੀਂ ਬੋਲਣਾ, ਪਾਪਾ ਨੂੰ ਕਹਦੇ ਕਿ ਆਪਾਂ ਨਹੀਂ ਬੋਲਣਾ। ਚਾਹ ਨਹੀਂ ਕਰਨਾ।
ਜੱਪੂ, ਜੱਪੂ। ਉਹ ਜੱਪੂ ਰੋਟੀ ਮੰਗਾਊਗੀ ਤੇਥੋਂ।
ਉਹ ਕੁੜੀ ਦੀ। ਹੋਰ।
ਬਹੁਤ ਸਾਰੀਆਂ ਭੈਣਾਂ ਸਤਿ ਸ੍ਰੀ ਅਕਾਲ ਦੇ ਕਮੈਂਟ ਭੇਜਦੀਆਂ। ਸਾਰਿਆਂ ਨੂੰ, ਜਿੰਨੇ ਵੀ ਭੈਣ ਭਰਾ ਕਮੈਂਟ ਕਰਦੇ ਆ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਹਨਾ। ਮੈਂ ਵੇਖਦਾ ਕਮੈਂਟ। ਇੱਕ ਗੱਗੀ ਸਿੱਧੂ ਦੇ ਨਾਮ ਤੋਂ ਆਈਡੀ ਆ, ਉਹ ਭੈਣ ਨਾ ਕਹਿੰਦੇ ਵੀ ਮੈਂ ਬਹੁਤ ਟਾਈਮ ਤੋਂ ਤੁਹਾਡੇ ਬਲੌਗ ਵੇਖਦੀ ਆ, ਵੀ ਤੁਸੀਂ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੰਦੇ। ਜਵਾਬ ਦੇਣ ਦਾ ਭੈਣੇ ਸਾਡੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਅਸੀਂ ਵੀਡੀਓ
ਮਤਲਬ ਕਈ ਵਾਰੀ ਨਾ ਚੇਤੇ ਆਂਦਾ, ਕਈ ਵਾਰੀ ਚੇਤੇ ਨਹੀਂ ਆਂਦਾ।
ਕਈਆਂ ਦਾ ਜਵਾਬ ਅਸੀਂ ਦੇ ਵੀ ਦਿੰਦੇ ਹੁੰਦੇ ਆ।
ਲੇਟ ਹੋ ਜਾਂਦਾ ਬਸ ਕਈ ਵਾਰੀ। ਇਹ ਕਿ ਹੋ ਕੀ ਪਤਾ ਕਈਆਂ ਦਾ ਨਾਮ ਨਾ ਵੀ ਬੋਲਿਆ ਗਿਆ ਹੋਵੇ, ਰਹਿ ਗਿਆ ਹੋਵੇ, ਤਾਂ ਕਰਕੇ। ਬਾਕੀ ਚਲੋ ਐਵੇਂ ਦੀ ਤੇ ਕੋਈ ਗੱਲ ਨਹੀਂ ਹੈਗੀ ਹੈ, ਲੇਟ ਸਵੇਰ ਹੋ ਜਾਂਦੀ ਹੈ। ਜਪਨੂਰ, ਇਹ ਦੇਖ ਲਓ, ਹੁਣ ਵੀ ਨਾਮ ਨਹੀਂ ਬੋਲਣ, ਪੀ ਪੀ ਲਾਈ ਹੋਈ ਹੈ। ਪੀ ਪਤਾ ਮਤਲਬ ਕਰੀਮ, ਪੀ। ਇਹ ਚੀਜ਼ਾਂ ਨਹੀਂ ਲੈਣੀਆਂ। ਦਾਦੀ ਨੇ ਮਨਾ ਕੀਤਾ ਸੀ ਨਾ, ਦਾਦੀ ਦਾ ਮੈਸੇਜ ਆਇਆ ਸੀ।
ਮੈਂ ਦਾਦੀ ਨੂੰ ਸ਼ਿਕਾਇਤ ਲਾਉਂਗੀ ਤੇਰੀ। ਪੀ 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 ਦੇ ਦੋ ਪਾਪਾ ਨੂੰ, ਕਹਿ ਦੇ ਪਾਪਾ ਨੂੰ ਕਰੀਮ ਦੇ ਦੋ। ਕਹਿੰਦੀ ਕਰੀਮ ਕੱਢ ਕੇ ਦੋ ਬਈ।
ਇਹ ਪਤਾ ਬੱਚਿਆਂ ਦੇ ਲਾਉਣ ਵਾਲੀ ਨਹੀਂ, ਆਪਾਂ ਬੱਚਿਆਂ ਵਾਲੀ ਲਿਆਵਾਂਗੇ, ਚੰਗਾ? ਤੂੰ ਅੰਮਾ ਨਾ ਬਣਿਆ ਕਰ।
ਲੈ। ਉਧਰ ਹੋ ਜਾਓ, ਪਿੱਛੇ ਹੋ ਜਾਓ ਫਿਰ ਤੁਸੀਂ ਹੋ ਜਾਓ।
ਨੂਰੇ,
ਮੈਂ ਤਾਂ ਨਹੀਂ ਕੱਢ ਕੇ ਦੇਣੀ, ਪਾਪਾ ਕੱਢ ਕੇ ਦੇਣਗੇ।
ਇਹ ਪੁੱਤ ਬੱਚਿਆਂ ਦੇ ਲਾਉਣ ਵਾਲੀ ਨਹੀਂਗੀ।
ਤੇ ਸਾਰਿਆਂ ਨੂੰ ਹੁਣ ਬਾਏ ਕਰ ਦੋ ਕਿ ਅਸੀਂ ਕੱਲ ਮਿਲਾਂਗੇ ਨਵੇਂ ਵਲੋਗ ਦੇ ਨਾਲ, ਤੇ ਜੇ ਕਿਸੇ ਦਾ ਨਾਮ ਨੂਮ ਰਹਿ ਗਿਆ ਹੋਏ ਤੇ ਅਸੀਂ ਕੱਲ ਬੋਲਾਂਗੇ ਲੱਭ ਲੁੱਭ ਕੇ, ਕਿਉਂਕਿ ਨਾ ਉਹ ਵੀਡੀਓ ਨਾ ਪਿੱਛੇ ਚਲੀ ਜਾਂਦੀ ਹੈ, ਨੀਚੇ ਚਲੀ ਕਮੈਂਟ ਵਗੈਰਾ, ਤਾਂ ਕਰਕੇ ਆਹ ਚੀਜ਼ ਦੀ ਬੜੀ ਦਿੱਕਤ ਆਉਂਦੀ ਹੈ।
ਮਾਫ ਕਰਨਾ ਤੇ ਕੋਈ ਗੱਲ ਨਹੀਂ, ਨਾ ਬੋਲਾਂਗੇ, ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਭਾਰ ਲੱਗਦਾ।
ਤੇ ਵੈਸੇ ਵੀ ਕੁਝ ਨਾ ਐਸਾ ਇਹੋ ਜਿਹੇ ਦਿਨ ਆ ਰਹੇ ਨੇ ਕਿ ਵੀਡੀਓ ਬਣਾਉਣ ਦਾ ਵੀ ਟਾਈਮ ਜਿਹਾ ਨਹੀਂ ਲੱਗਦਾ, ਔਖੇ ਸੌਖੇ ਹੋ ਕੇ ਨਾ ਰਾਤ ਕਿਤੇ ਇਹੀ ਟਾਈਮ ਤੇ
ਬਾਕੀ ਇੱਕ ਮੈਂ ਢਿੱਲਾ ਜਿਹਾ ਰਹਿੰਦਾ ਗਾ, ਹੁਣ ਤਾਂ ਥੋੜ੍ਹੀ ਜਿਹੀ ਐਨਰਜੀ ਜਿਹੀ ਆਈ ਆ ਸਰੀਰ ਦੇ ਵਿੱਚ। ਤੇ ਬਾਕੀ ਦਵਾ ਹੁਣ ਜਾਣਾ ਸ਼ੁੱਕਰਵਾਰ ਨੂੰ, ਰਿਪੋਰਟ ਆ ਰਹੀ ਹੈ ਤੇ ਫਿਰ ਉਸ ਤੋਂ ਬਾਅਦ ਦਵਾਈ ਚਾਲੂ ਹੋਊਗੀ।
ਸ਼ਾਮੀ ਉੱਠਦੇ ਨੇ।
ਤੇ ਚਲੋ ਅਰਦਾਸ ਕਰਿਓ ਸਾਰੇ ਕਿ ਨਾ ਹੀ ਆਵੇ ਕਮੈਂਟਾਂ ਦੇ ਵਿੱਚ, ਹੈ ਨਾ। ਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸ਼ੇਅਰ ਕਰਨਾ ਨਾ ਭੁੱਲਿਓ। ਜੱਪੂ ਕਹਿ ਦੋ ਸ਼ੇਅਰ ਕਰਿਓ। ਹਾਂ, ਪੀਮ ਕੱਢ ਕੇ ਦਵਾਂਗੀ ਮੈਂ ਪਹਿਲੇ। ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰਦੇ।
ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ, ਐਂ ਕਰਕੇ ਸਤਿ ਸ੍ਰੀ ਅਕਾਲ ਜੀ। ਹਾਂ, ਆ ਫੜ ਕੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਇਹ ਨਹੀਂ ਆਖੇ ਲੱਗਦੀ।
ਐ ਨਹੀਂ ਸੁਣਦੀ, ਗੰਦਾ ਬੱਚਾ ਹੋ ਗਿਆ ਜੱਪੂ। ਹਾਂ।